ਕਿਵੇਂ ਲੱਗਦਾ ਇਹ ਅਹਿਸਾਸ ਕਿ ਤੁਸੀਂ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਚੌਦ੍ਹਵੀਂ ਪੀੜ੍ਹੀ ਚੋਂ?
ਪੂਰਬਲੇ ਕਰਮ ਨੇ, ਕੋਈ ਸੱਚੇ ਪਾਤਸ਼ਾਹ ਦੀ ਰਹਿਮਤ ਹੋਣੀ ਹੈ ਜੋ ਉਸ ਖੂਨ ਦੇ ਅੰਸ਼ ਵਿੱਚੋਂ ਨਿਕਲਦੇ ਨਿਕਲਦੇ ਇੱਥੇ ਆ ਕੇ ਪਹੁੰਚ ਗਏ। ਉਹਨਾਂ ਨੇ ਆਪਣੇ ਇਸ ਪਰਿਵਾਰ ਵਿੱਚ ਜਨਮ ਦਿੱਤਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਖੇਡ ਆ ਉਹਨਾਂ ਦੀ।
ਜੀ।
ਸਾਡਾ ਜਿਹੜਾ ਗੁਰੂ ਰਾਮਦਾਸ ਸਾਹਿਬ ਤੋਂ ਬਾਬਾ ਪ੍ਰਿਥੀ ਚੰਦ ਜੀ ਤੋਂ ਅਸੀਂ ਚਲੇ ਆ ਰਹੇ ਹਾਂ।
ਜੀ ਜੀ
ਸਾਡੀ ਜਿਹੜੀ ਜਨਰੇਸ਼ਨ ਹੈ।
ਤੁਹਾਡੇ ਉਹ ਵੀ ਮੈਂ ਜਾਣੂੰਗਾ। ਤੁਸੀਂ ਮੈਨੂੰ ਲੱਗਦਾ ਤੁਹਾਡੇ ਜਿਹੜੇ ਪੁਰਖੇ ਸੀ ਇੱਥੇ ਘਰਾਚੋਂ ਪਿੰਡ ਤੇ ਆ, ਘਰਾਚੋਂ ਪਿੰਡ ਨਾਲ ਵੀ ਤੁਹਾਡਾ ਪਿੱਛਾ ਜੁੜਦਾ ਨਾ, ਜਿਹੜੀ ਮਾਨਸਾ ਕੋਲੇ ਆ?
ਨਹੀਂ, ਭਵਾਨੀਗੜ੍ਹ ਕੋਲੇ ਹੈ।
ਭਵਾਨੀਗੜ੍ਹ।
ਸਾਡੇ ਬਜ਼ੁਰਗ ਹੁੰਦੇ ਸੀ ਬਾਬਾ ਦੱਖਣੀ ਰਾਏ ਜੀ।
ਜੀ।
ਉਹਨਾਂ ਨੇ ਉੱਥੇ ਮੂੜਾ ਗੱਡਿਆ ਸੀ, ਉਹ ਪਿੰਡ ਵਸਾਇਆ ਸੀ।
ਜੀ ਜੀ।
ਤੇ ਉਸ ਤੋਂ ਬਾਅਦ ਸਾਡੀਆਂ ਦੋ ਜਿਹੜੀਆਂ ਸੀ, ਇੱਕ ਘਰਾਚੋਂ ਦੇ ਵਿੱਚ ਸੋਢੀ ਰਹਿੰਦੇ ਨੇ।
ਹਾਂਜੀ।
ਇੱਕ ਕਪਿਆਲ ਦੇ ਵਿੱਚ ਰਹਿੰਦੇ ਨੇ।
ਸੋਢੀ?
ਹਾਂ।
ਠੀਕ ਹੈ ਜੀ।
ਤੇ ਗੁਰੂ ਸਾਹਿਬ ਦੀ ਉਮਤ ਜਿਹੜੀ ਥੱਲੇ ਚਲੀ ਆ ਰਹੀ ਹੈ, ਉਹਦੇ ਵਿੱਚ ਅਸੀਂ ਆ ਜਾਂਦੇ ਹਾਂ, ਕਿਉਂਕਿ ਬਾਬਾ ਦੱਖਣੀ ਰਾਏ ਜੀ ਦੇ ਦੋ ਬੇਟੇ ਸੀ, ਨਾਨਕ ਬਖਸ਼ ਜੀ ਤੇ ਜਸ ਰਾਏ ਜੀ।
ਹੂੰ।
ਜਸ ਰਾਏ ਜੀ ਵਾਲੇ ਕਪਿਆਲ ਵਿੱਚ ਚਲੇ ਗਏ, ਉਧਰ ਸੈਟਲ ਹੋ ਗਏ। ਜਿਹੜੇ ਨਾਨਕ ਬਖਸ਼ੀ ਵਾਲੇ ਸੀ ਉਹ ਇੱਥੇ ਘਰਾਚੋਂ ਆ ਕੇ ਸੈਟਲ ਹੋ ਗਏ।
ਇਹ ਕਿਹੜੇ ਸੰਨ ਦੀ ਗੱਲ ਹੈ ਜਿਹੜਾ ਘਰਾਚੋਂ ਆਏ ਸੀ ਦੱਖਣੀ ਰਾਏ ਜੀ?
ਇਹ ਅਠਾਰਾਂ ਸੌ ਦੇ ਕਰੀਬ ਦੀ ਗੱਲ ਹੈ।
ਅੱਛਾ, ਜਿਵੇਂ ਆਪਾਂ ਕਰੀਏ ਗੱਲ, ਅੰਮ੍ਰਿਤ ਨਹੀਂ ਛਕਿਆ ਸੀਗਾ, ਜਿਵੇਂ ਸਿੰਘ ਲੱਗ ਗਿਆ ਸੀ ਨਾ ਪਿੱਛੇ?
ਪਹਿਲਾਂ ਸਾਡੇ ਜਿੰਨੇ ਪੁਰਖੇ ਸੀ ਉਹ ਉਦਾਸੀ ਜਾਂ ਨਿਰਮਲਿਆਂ ਵਿੱਚ ਸੀ।
ਹੂੰ
ਉਦਾਸੀ ਪਰੰਪਰਾ ਉਹਨਾਂ ਵਿੱਚ ਚਲੀ ਜਾਂਦੀ ਸੀ, ਕਿਉਂਕਿ ਪਤਾ ਹੀ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਕੁਝ ਸੰਸਾਰੀ ਹੋਣ ਕਰਕੇ ਬਾਬਾ ਪ੍ਰਿਥੀ ਚੰਦ ਜੀ ਦਾ ਵਖਰੇਵਾਂ ਸੀ ਸਿੱਖ ਫਿਲਾਸਫੀ ਨਾਲੋਂ, ਤੋਂ ਫਿਰ ਉਹ ਆਪਣੀ ਵੱਖਰੀ ਪਰੰਪਰਾ ਜਿੱਦਾਂ ਕੀਤੀ, ਅੰਤ ਆ ਕੇ ਉਸ ਮਹਾਸਾਗਰ ਗੁਰੂ ਵਿੱਚ ਸਮਾਉਣਾ ਹੀ ਪਿਆ, ਭਾਵੇਂ ਜਿੰਨਾ ਚਿਰ ਵੀ ਵੱਖ ਰਹੇ।
ਹੂੰ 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 ਹੂੰ
ਉਹ ਵੱਖ ਰਹਿਣਾ ਵੀ ਕੋਈ ਵੱਖ ਨਹੀਂ ਸੀ। ਉਹ ਲੋਕ ਤੇ ਬਾਬਾ ਪ੍ਰਿਥੀ ਚੰਦ ਜੀ ਨੂੰ ਬਹੁਤ ਕੁਝ ਕਹਿੰਦੇ ਨੇ, ਪਰ ਸਾਨੂੰ ਇੱਕ ਗੱਲ ਸਮਝਣ ਚਾਹੀਦੀ ਹੈ ਜਿਹੜਾ ਨੁਕਤਾ ਅੱਜ ਤੱਕ ਅਸੀਂ ਨਹੀਂ ਸਮਝ ਸਕੇ।
ਹੂੰ
ਗੁਰੂ ਰਾਮਦਾਸ ਜੀ ਦੇ ਤਿੰਨ ਬੱਚੇ ਸੀ, ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ, ਗੁਰੂ ਅਰਜਨ ਸਾਹਿਬ ਜੀ।
ਹੂੰ ਹੂੰ
ਬਾਬਾ ਪ੍ਰਿਥੀ ਚੰਦ ਜੀ ਸੰਸਾਰੀ ਸੀ, ਬਾਬਾ ਮਹਾਦੇਵ ਜੀ ਬਿਰਕਤ ਸੀ, ਗੁਰੂ ਅਰਜਨ ਸਾਹਿਬ ਪ੍ਰਤੱਖ ਗੁਰੂ ਸੀ।
ਹੂੰ ਹੂੰ ਬਿਰਕਤ ਕੀ ਹੁੰਦਾ ਜੀ?
ਜਿਨ੍ਹਾਂ ਨੇ ਮਤਲਬ ਵੀ ਵਿਆਹ ਸ਼ਾਦੀ ਨਹੀਂ ਕਰਾਈ, ਬੇਹੰਗਮ ਰਹੇ, ਪੂਜਾ ਤਪ ਦੇ ਪਾਸੇ ਲੱਗੇ ਰਹੇ, ਸੰਸਾਰ ਨਾਲੋਂ ਨਾਤਾ ਤੋੜਿਆ ਸੀ।
ਠੀਕ ਹੈ।
ਪਰ ਗੁਰੂ ਅਰਜਨ ਸਾਹਿਬ ਐਸੇ ਸੀ ਜਿਨ੍ਹਾਂ ਨੇ ਅਧਿਆਤਮ ਦਾ ਮਾਰਗ ਵੀ ਚੱਲਿਆ, ਸੰਸਾਰ ਵੀ ਸਾਂਭਿਆ, ਸੰਸਾਰ ਨੂੰ ਦਿੱਤਾ ਵੀ।
ਹੂੰ
ਤੇ ਕਈ ਵਾਰੀ ਲੋਕੀ ਬਾਬਾ ਜੀ ਨੂੰ ਬੜੀਆਂ ਗੱਲਾਂ ਕਹਿ ਜਾਂਦੇ ਨੇ, ਪਰ ਅਸੀਂ ਕਦੇ ਇਹ ਨਹੀਂ ਸਮਝਦੇ ਕਿ ਇਹ ਗੁਰੂ ਸਾਹਿਬ ਦੀ ਆਪਣੀ ਖੇਡ ਸੀ।
ਹੂੰ
ਸੰਸਾਰ ਵਿੱਚ ਇਹ ਦੱਸਣਾ ਸੀ ਵੀ ਜੇ ਕੋਈ ਮਨੁੱਖ ਰੱਬ ਦੇ ਵੱਲ ਜੁੜਿਆ ਹੋਇਆ ਹੈ, ਜ਼ਰੂਰੀ ਨਹੀਂ ਉਹਦੀ ਸਾਰੀ ਉਮਤ, ਉਹਦੀ ਔਲਾਦ ਰੱਬ ਨਾਲ ਜੁੜੀ ਹੋਵੇ।
ਹੂੰ ਹੂੰ
ਤੇ ਕਿਉਂਕਿ ਲੋਕੀ ਅੱਜ ਕਹਿ ਦਿੰਦੇ ਨੇ ਕਿ ਫਲਾਣੇ ਦਾ ਪੁੱਤ ਦੇਖਿਆ ਜੀ ਆਪ ਤੇ ਉਹ ਪਾਠ ਕਰਦਾ, ਉਹ ਨਹੀਂ, ਉਹਦਾ ਮੁੰਡਾ ਨਹੀਂ ਕਰਦਾ। ਤਾਂ ਗੁਰੂ ਸਾਹਿਬ ਨੇ ਇਹ ਦਰਸਾਉਣ ਲਈ ਵੀ ਉਹਦੇ ਕਰਮਾਂ ਦਾ ਉਹ ਹੱਕਦਾਰ ਹੈ, ਉਹਦੇ ਕਰਮਾਂ ਦਾ ਉਹ ਹੱਕਦਾਰ ਹੈ।
ਹੂੰ
ਗੁਰੂ ਸਾਹਿਬ ਚਾਹੁੰਦੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚਾਹੁੰਦੇ ਕਿ ਇੱਕ ਨਜ਼ਰ ਨਾਲ ਬਾਬਾ ਪ੍ਰਿਥੀ ਚੰਦ ਜੀ ਨੂੰ ਪਲਟ ਨਹੀਂ ਸਕਦੇ ਸੀ, ਪਰ ਉਹ ਸੰਸਾਰ ਨੂੰ ਲੈਸਨ ਨਹੀਂ ਦਿੱਤਾ ਜਾਣਾ ਸੀ।
ਹੂੰ ਹੂੰ ਹੂੰ
ਇਹ ਅੱਜ ਤੱਕ ਓਹਲੇ ਹੀ ਰਿਹਾ ਕੰਮ, ਕਿਉਂਕਿ ਸਾਰੇ ਇਤਿਹਾਸਕਾਰਾਂ ਨੇ ਪਿਰਥੀਆ ਪਿਰਥੀਆ, ਅਸੀਂ ਗੁਰ ਉਹ ਗੁਰੂ ਰਾਮਦਾਸ ਜੀ ਦੇ ਸੁਪੁੱਤਰ ਸੀ, ਵੱਡੇ ਸੁਪੁੱਤਰ ਸੀ, ਸਾਨੂੰ ਉਹਨਾਂ ਨੂੰ ਸਤਿਕਾਰ ਨਾਲ ਬੁਲਾਉਣਾ ਚਾਹੀਦਾ।
ਹੂੰ ਹੂੰ
ਜਿੱਦਾਂ ਅੱਜ ਵੀ ਅਸੀਂ ਬਾਬਾ ਸ਼੍ਰੀ ਚੰਦ ਜੀ ਨੂੰ ਬੁਲਾਉਂਦੇ ਹਾਂ, ਬਾਬਾ ਮੋਹਨ ਦਾਸ ਜੀ, ਬਾਬਾ ਮੋਹਰੀ ਜੀ, ਅਸੀਂ ਸਾਰਿਆਂ ਨੂੰ ਬੁਲਾਉਂਦੇ ਹਾਂ।
ਹੂੰ
ਸਾਨੂੰ ਇੱਥੇ ਕੁਝ ਗੱਲਾਂ ਸਮਝਣੀਆਂ ਪੈਣਗੀਆਂ ਕਿ ਅਧਿਆਤਮ ਦੇ ਲੈਵਲ ਤੇ ਜਾ ਕੇ ਗੁਰੂ ਸਾਹਿਬ ਨੇ ਦੱਸਿਆ ਵੀ ਇਹ ਦੋ ਰਸਤੇ ਜਿਹੜੇ ਹੈ, ਟੋਟਲ ਸੰਸਾਰੀ ਤੇ ਟੋਟਲ ਸੰਸਾਰ ਦਾ ਤਿਆਗ ਕਰਨ ਵਾਲਾ ਇਸ ਇਸ ਮਤ 'ਚ ਇਸ ਮਤ ਵਿੱਚ ਸਥਾਨ ਨਹੀਂ ਪਾ ਸਕਦਾ।
ਹੂੰ ਬੇਹੰਗਮ ਹੋ ਗਿਆ। ਹੂੰ ਗ੍ਰਸਥੀ। ਹੂੰ
ਇਸ ਮਤ 'ਚ ਗੁਰੂ ਅਰਜਨ ਹੀ ਸਥਾਨ ਪਾ ਸਕਦਾ ਹੈ। ਜਿਹਨੇ ਗੁਰੂ ਅਰਜਨ ਦੇ ਕੋਲੇ ਆ ਕੇ, ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲੇ ਆ ਕੇ ਗੁਰੂ ਅਰਜਨ ਬਣਨਾ, ਉਹੀ ਆਏਗਾ ਉਹਦੇ ਕੋਲੇ। ਜਿਹਨੇ ਵਿਹੰਗਮ ਚਲਾ ਜਾਣਾ, ਵਿਹੰਗਮ ਵਾਲੇ ਪਾਸੇ ਚਲਾ ਜਾਏਗਾ। ਜਿਹਨੇ ਸੰਸਾਰੀ ਬਣਨਾ, ਸੰਸਾਰੀ ਚਲਾ ਜਾਏਗਾ। ਸੋ ਇਹ ਸਾਰੀ ਖੇਡ ਸਮਝਣ ਵਾਲੀ ਸੀ।
ਬੜਾ ਸੋਹਣੇ ਤਰੀਕੇ ਨਾਲ ਤੁਸੀਂ ਸਮਝਾਇਆ ਵੀ ਇੱਕ ਤਾਂ ਤਿੰਨ ਤਿੰਨ ਬੇਟੇ ਸੀਗੇ, ਇੱਕ ਗ੍ਰਸਥੀ, ਇੱਕ ਵਿਹੰਗਮ ਕਹਿ ਲਓ ਜਿਨ੍ਹਾਂ ਨੇ, ਤੇ ਤੀਜਾ ਜਿਹੜਾ ਸੀਗੇ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਗ੍ਰਸਤ 'ਚ ਰਹਿ ਕੇ ਅਧਿਆਤਮ ਦੇ ਰਾਹ 'ਤੇ ਚੱਲੇ।
ਹਾਂਜੀ ਹਾਂਜੀ, ਹਾਂ, ਸੰਸਾਰੀ ਤੇ ਨਿਰੰਕਾਰੀ ਦਾ ਖੇਡ ਜਿਹੜੀ ਸੀ ਉਹ ਪ੍ਰਗਟ ਕੀਤੀ। ਇਹ ਗੁਰੂ ਅਰਜਨ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਖੇਡ ਸੀ ਸਾਰੀ, ਬਾਬਾ ਪ੍ਰਿਥੀ ਚੰਦ ਜੀ ਨਾਲ, ਬਾਬਾ ਮਹਾਦੇਵ ਜੀ ਨਾਲ, ਗੁਰੂ ਅਰਜਨ ਸਾਹਿਬ।
ਹੂੰ ਤੁਸੀਂ ਆਪਣੇ ਆਪ ਨੂੰ ਮਤਲਬ ਵੈਸੇ ਤਾਂ ਗੁਰੂ ਗੁਰੂ ਰਾਮਦਾਸ ਜੀ ਦੀ ਅੰਸ਼ਵੰਸ਼ੀ ਕਹਿੰਦੇ ਹੋ, ਚਲੋ ਤਾਂ ਪਿਰਥੀ ਚੰਦ ਤਾਂ ਬਾਅਦ 'ਚ ਆ ਗਈ ਗੱਲਬਾਤ ਹੈ ਨਾ ਜੀ, ਮੇਨ ਤਾਂ ਉੱਥੋਂ ਹੀ ਆ, ਖੂਨ ਤਾਂ ਉਹੀ ਹੈ ਨਾ ਜੀ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ।
ਸੋ ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਵੀ ਇਹ ਆਏ ਆ, ਇਹ ਆਏ ਆ, ਉਹਦਾ ਖੇਡ ਤਾਂ ਸਾਰਾ ਇੱਕੋ ਹੀ ਚੱਲ ਰਿਹਾ।
ਹਾਂ, ਖੇਡ ਉਹਦੀ ਇੱਕੋ ਚੱਲ ਰਹੀ ਹੈ। ਕਰਮ ਉਹ ਵਾਹਿਗੁਰੂ ਅਕਾਲ ਪੁਰਖ ਪਾ ਕੇ ਭੇਜ ਦਿੰਦਾ, ਉਹ ਕਰਮਾਂ ਮੁਤਾਬਕ ਸਾਨੂੰ ਕਰਨਾ ਪੈਂਦਾ।
ਹੂੰ
ਡੈਸਟਨੀ ਹੈ ਸਾਡੀ, ਡੈਸਟਾਈਨਡ ਆ, ਅਸੀਂ ਉਹ ਕਰਨਾ ਹੈ।
ਹੂੰ
ਤੇ ਪਰ ਉਹ ਗੁਰੂ ਦੀ ਰਜ਼ਾ ਹੈ, ਜੇ ਉਹ ਡੈਸਟਨੀ ਬਦਲਣਾ ਚਾਹਵੇ ਗੁਰੂ ਡੈਸਟਨੀ ਬਦਲ ਦਿੰਦਾ।
ਹੂੰ
ਇਹ ਗੁਰੂ ਰਾਮਦਾਸ ਸਮਰੱਥ ਹੈ। ਅੱਜ ਵੀ ਅਸੀਂ ਦੇਖਦੇ ਹਾਂ ਕਿ ਫੇਸਬੁੱਕ ਤੇ, WhatsApp ਤੇ ਮੈਸੇਜਸ ਆਉਂਦੇ ਆ, ਮੇਰਾ ਬੱਚਾ ਤੁਰ ਨਹੀਂ ਸਕਦਾ ਸੀ, ਉਹ ਤੁਰ ਲਿਖਿਆ ਸੀ, ਪਰ ਗੁਰੂ ਰਾਮਦਾਸ ਨੇ ਉਹਦੇ ਦਰ ਤੋਂ ਵੀ ਉਹਨੂੰ ਕਿਹਾ ਵੀ ਨਹੀਂ, ਇਸ ਦਰ ਤੇ ਆ ਗਿਆ ਤਾਂ ਇਹਨੂੰ ਮੋੜਨਾ ਪੈਣਾ ਵਾ, ਮੁੜਵਾ ਦਿੱਤਾ।
ਹੂੰ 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 ਹੂੰ
ਅਕਾਲ ਪੁਰਖ ਨੂੰ ਵੀ ਕਹਿ ਦਿੱਤਾ ਵੀ ਤੂੰ ਮਰ ਦੇ। ਇਹ ਗੁਰੂ ਰਾਮਦਾਸ ਦੀ ਖੇਡ ਹੈ।
ਹੂੰ।